ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ ਜੀ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 6 ਸਤੰਬਰ 2016, 22 ਭਾਦੂ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਅੱਜ ਜਸਵੰਤ ਸਿੰਘ ਖਾਲੜਾ ਜੀ ਦਾ ਅੱਜ ਸ਼ਹੀਦੀ ਦਿਨ ਹੈ, ਤੇ ਉਸ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਦੁਨੀਆ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ, ਖਾਸ ਤੌਰ ਤੇ ਜਦੋਂ ਯੂਨਾਈਟਿਡ ਨੇਸ਼ਨਸ ਹੋਂਦ ਵਿੱਚ ਆਈ, ਚਾਰਟਰ ਆਫ ਹਿਊਮਨ ਰਾਈਟਸ ਬਣਿਆ, ਤੇ ਦੁਨੀਆ 'ਚ ਇੱਕ ਸ਼ਬਦ ਹਿਊਮਨ ਰਾਈਟਸ ਜਿਹੜਾ ਹੈ ਉਹ ਕਾਫੀ ਪ੍ਰਚਲਿਤ ਹੋਇਆ, ਪਪੂਲਰ ਹੋਇਆ।
ਜੀ
ਹਾਲਾਂਕਿ ਜਦੋਂ ਅਸੀਂ ਮਨੁੱਖੀ ਇਤਿਹਾਸ ਦੇ ਵਿੱਚ ਖਾਸ ਤੌਰ ਤੇ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਸਾਹਿਬ ਦੀ ਬਾਣੀ ਵੱਲ ਨਜ਼ਰ ਮਾਰਦੇ ਹਾਂ, ਉਸ ਵੱਲ ਧਿਆਨ ਦਿੰਦੇ ਹਾਂ, ਤੇ ਉਹਨਾਂ ਨੇ ਧਰਤੀ ਦੇ ਉਸ ਖਿੱਤੇ ਦੇ ਉੱਤੇ ਇਨਸਾਨੀ ਕਦਰਾਂ ਕੀਮਤਾਂ ਦੇ ਲਈ ਬੁਲੰਦ ਆਵਾਜ਼ ਕੀਤੀ।
ਜੀ
ਵੇਲੇ ਦੇ ਹਾਕਮ, ਬੇਸ਼ੱਕ ਉਹ ਪਠਾਨ ਰਾਜ ਸੀ ਸਿਕੰਦਰ ਲੋਧੀ ਦਾ, ਜਾਂ ਬਾਬਰ ਹਮਲਾਵਰ ਹੋਇਆ 1526 ਚ ਔਰ ਫਿਰ ਮੁਗਲਾਂ ਦਾ ਰਾਜ ਸ਼ੁਰੂ ਹੋਇਆ। ਸੋ ਗੁਰੂ ਨਾਨਕ ਸਾਹਿਬ ਨੇ ਬੁਲੰਦ ਆਵਾਜ਼ ਦੇ ਵਿੱਚ ਵੇਲੇ ਦੇ ਹਾਕਮਾਂ ਨੂੰ ਵੰਗਾਰਦਿਆਂ ਕਿ ਉਹ ਕਿਸ ਕਿਸਮ ਦੇ ਜ਼ੁਲਮ ਕਰਦੇ ਨੇ, ਫਰਮਾਇਆ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚਟ ਜਾਓ।
ਜੀ
ਸੋ ਇਹਦੇ 'ਚ ਸਿਰਫ ਬਾਦਸ਼ਾਹਾਂ ਨੂੰ ਹੀ ਨਹੀਂ, ਉਹਨਾਂ ਦੀ ਸਾਰੀ ਮਸ਼ੀਨਰੀ, ਉਹਨਾਂ ਦਾ ਅਮਲਾ ਫੈਲਾ, ਉਹਨਾਂ ਦੇ ਮੁਕੱਦਮ ਤੇ ਅੱਗੋਂ ਉਹਨਾਂ ਦੇ ਚਾਕਰ, ਜਿਵੇਂ ਅੱਜ ਅਸੀਂ ਭਾਰਤੀ ਨਕਸ਼ੇ ਵਿੱਚ ਉੱਪਰ ਮੋਦੀ ਦਾ ਲਾਣਾ ਜਿਸ ਦੀ ਹਕੂਮਤ ਹੈ, ਤੇ ਕਿਵੇਂ ਸਾਰਾ RSS ਦਾ ਨੈਟਵਰਕ, 70-72 ਆਰਗੇਨਾਈਜੇਸ਼ਨਾਂ ਉਹ ਫਰਦਰ ਉਸ ਜ਼ੁਲਮ ਨੂੰ ਇੰਪਲੀਮੈਂਟ ਕਰਦੀਆਂ ਨੇ। Punjab ਦੇ ਵਿੱਚ ਜੇ ਬਾਦਲਾਂ ਦੇ ਹੱਥ 'ਚ ਪਾਵਰ ਹੈ ਤੇ ਕਿਵੇਂ ਸਟਰੀਟ ਲੈਵਲ ਤੱਕ ਉਹਨਾਂ ਨੇ ਗੁੰਡੇ ਜਿਹੜੇ ਨੇ ਉਹ ਨੋਮੀਨੇਟ ਕੀਤੇ ਹੋਏ ਨੇ ਕਿ ਉਹਨਾਂ ਨੇ ਜਿਹੜਾ ਉਹ ਲੋਕਾਂ ਦੇ ਨਾਲ ਧੱਕਾ ਕਰਨਾ, ਕਿਵੇਂ ਪੈਸੇ ਖੋਹਣੇ ਨੇ, ਕਿਵੇਂ ਜਿਹੜਾ ਉਹਨਾਂ ਨੂੰ ਬੇਆਬਰੂ ਕਰਨਾ।
ਜੀ
ਸੋ ਕੁੱਲ ਮਿਲਾ ਕੇ ਗੁਰੂ ਨਾਨਕ ਸਾਹਿਬ ਨੇ, ਜਦੋਂ ਅਸੀਂ ਐਮਨਾਬਾਦ ਸ਼ਹਿਰ ਦੇ ਹਵਾਲੇ ਨਾਲ ਗੱਲ ਕਰਦੇ ਕਿ ਕਿਵੇਂ ਜਿੱਥੇ ਕਿ ਬਾਬਰ ਦੀਆਂ ਫੌਜਾਂ ਜ਼ੁਲਮ ਕਰ ਰਹੀਆਂ ਨੇ, ਔਰਤਾਂ ਦੀ ਬੇਪੱਤੀ ਹੋ ਰਹੀ ਹੈ, ਕਿਵੇਂ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਤੇ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਸੀ ਕਿ ਜੇ ਸਕਤਾ ਸਕਤੇ ਕੋ ਮਾਰੇ, ਤਾਂ ਮਨ ਰੋਸ ਨਾ ਹੋਈ, ਸਕਤਾ ਸੀਹ ਮਾਰੇ ਪੈ ਵੱਗੈ, ਖਸਮੈ ਸੋ ਪਰਸੋਈ।
ਜੀ।
ਕਿ ਜੇ ਦੋ ਸ਼ਕਤੀਵਾਨ, ਦੋ ਤਾਕਤਾਂ ਆਪਸ ਦੇ ਵਿੱਚ ਘੁਲਦੀਆਂ ਨੇ, ਇੱਕ ਡਿੱਗ ਪੈਂਦਾ ਹੈ, ਇੱਕ ਜਿੱਤ ਜਾਂਦਾ ਹੈ, ਤਾਂ ਗੁਰੂ ਸਾਹਿਬ ਕਹਿੰਦੇ ਨੇ ਕੋਈ ਰੋਸ ਨਹੀਂ ਹੈ, ਕੋਈ ਰਿਗਰੈਟ ਨਹੀਂ ਹੈ, ਕੋਈ ਸ਼ਿਕਾਇਤ ਨਹੀਂ। ਪਰ ਜੇ ਇੱਕ ਧਿਰ ਸ਼ੀਂਹ ਦੀ ਤਰ੍ਹਾਂ, ਜਿਵੇਂ ਕਿ ਸ਼ੇਰ ਬੱਕਰੀਆਂ ਦੇ ਇੱਜੜ ਤੇ ਝਪਟਦਾ ਹੈ, ਜੇ ਤਾਕਤਵਰ ਤਾਕਤ ਆਮ ਲੋਕਾਂ ਨੂੰ, ਜਨਤਾ ਨੂੰ ਇਵੇਂ ਸਮਝੇ ਕਿ ਇਹ ਇੱਜੜ ਹੈ ਔਰ ਉਸ ਦੇ ਉੱਤੇ ਜ਼ੁਲਮ ਢਾਏ, ਫੇਰ ਜਿਹੜਾ ਉਹਨਾਂ ਦਾ ਮਾਲਕ ਹੈ ਉਸ ਦੇ ਉੱਤੇ ਹਰਫ ਆਉਂਦਾ ਹੈ, ਉਹ ਜਵਾਬਦੇਹ ਹੁੰਦਾ ਹੈ।
ਜੀ।
ਹੁਣ ਇਹ ਜਦੋਂ ਅਸੀਂ ਸਾਰੀਆਂ ਹੀ ਅਜੋਕੇ ਹਿਊਮਨ ਰਾਈਟਸ ਚਾਰਟਰ ਚੋਂ ਰਾਈਟਸ ਦੀ ਗੱਲ ਕਰਦੇ ਹਾਂ, ਤੇ ਸਾਨੂੰ ਬਹੁਤ ਕੁਝ ਗੁਰੂ ਨਾਨਕ ਸਾਹਿਬ ਦੀ ਉਹ ਬਾਣੀ ਦੇ ਪੰਜ ਸ਼ਬਦ, ਜਿਨ੍ਹਾਂ ਨੂੰ ਕਈ ਵਾਰ ਪਪੂਲਰਲੀ ਬਾਬਰ ਬਾਣੀ ਕਿਹਾ ਜਾਂਦਾ ਹੈ, ਤਿਲੰਗ ਰਾਗ ਦੇ ਵਿੱਚ ਨੇ ਔਰ ਉਸ ਦੇ ਵਿੱਚ ਮਿਲਦੇ ਨੇ। ਔਰਤਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ ਕਿ ਕਿਵੇਂ ਜਦੋਂ ਜਿਹੜੇ ਜ਼ਾਲਮ ਹਮਲਾਵਰ ਹੁੰਦੇ ਸਨ ਜਾਂ ਨਹੀਂ, ਉਹ ਕੋਈ ਈਵਨ ਡਿਸਟਿੰਕਸ਼ਨ ਨਹੀਂ ਸੀ ਕਰਦੇ ਜਾਂ ਨਹੀਂ ਕਰਦੇ ਕਿ ਔਰਤ ਕਿਸ ਮਜ਼ਹਬ ਨਾਲ ਸੰਬੰਧਿਤ ਹੈ, ਉੱਚੀ ਜ਼ਾਤ ਹੈ ਜਾਂ ਨੀਵੀਂ ਜ਼ਾਤ ਹੈ। ਜਦੋਂ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਕਿ ਕਿਵੇਂ ਬਾਬਰ ਦੀ ਫੌਜ ਔਰਤਾਂ ਦੇ ਉੱਤੇ ਜ਼ੁਲਮ ਢਾ ਰਹੀ ਹੈ, ਤੇ ਗੁਰੂ ਸਾਹਿਬ ਨੇ ਫਰਮਾਇਆ, ਮੁਸਲਮਾਨੀਆਂ ਪੜ੍ਹੇ ਕਤੇਬਾਂ, ਕਸ਼ਟ ਮੇ ਕਰੈ ਖੁਦਾਏ ਵੇ ਲਾਲੋ, ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਭੀ ਲੇਖੈ ਲਾਏ ਵੇ ਲਾਲੋ।
ਜੀ।
ਕਿ ਅੱਜ ਭਾਵੇਂ ਉਹ ਮੁਸਲਮਾਨ ਔਰਤਾਂ ਨੇ, ਉਹ ਵੀ ਕਸ਼ਟ ਦੇ ਵਿੱਚ ਨੇ, ਰੱਬ ਨੂੰ ਯਾਦ ਕਰਦੀਆਂ ਨੇ, ਔਰ ਭਾਵੇਂ ਨੀਵੀਂ ਜ਼ਾਤ ਦੀਆਂ ਔਰਤਾਂ ਨੇ ਜਾਂ ਉੱਚੀ ਜ਼ਾਤ ਦੀਆਂ ਔਰਤਾਂ ਨੇ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੈ ਧੂੜ। ਕਿ ਜਿਨ੍ਹਾਂ ਦੇ ਵਾਲਾਂ ਦੀਆਂ ਸੋਹਣੀਆਂ ਪੱਟੀਆਂ ਬਣੀਆਂ ਹੁੰਦੀਆਂ ਸਨ, ਜਿਨ੍ਹਾਂ ਦੀ ਮੰਗ 'ਚ ਸੰਧੂਰ ਭਰਿਆ ਹੁੰਦਾ ਸੀ, ਅੱਜ ਉਹ ਰੁਲ ਰਹੀਆਂ ਨੇ, ਉਹਨਾਂ ਦੇ ਸਿਰ ਮੁੰਨੇ ਹੋਏ ਨੇ, ਧੂੜ ਦੇ ਵਿੱਚ ਉਹਨਾਂ ਨੂੰ ਘੜੀਸਿਆ ਜਾ ਰਿਹਾ ਹੈ ਕਿ ਵੀ ਅੱਜ ਇਹ ਬੇਪੱਤੀ ਜਿਹੜੀ ਹੈ ਇਹ ਸਹਾਰਨ ਲਾਇਕ ਨਹੀਂ।
ਜੀ।
ਸੋ ਔਰ ਇਸ ਗੱਲ ਨੂੰ ਅਲਟੀਮੇਟਲੀ ਗੁਰੂ ਨਾਨਕ ਸਾਹਿਬ ਨੇ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ ਦੇ ਨਾਲ ਉਸ ਮਨੁੱਖੀ ਪੀੜ ਦੀ ਗੱਲ ਕੀਤੀ।
ਤੈਂਕੀ ਦਰਦ ਨਾ
ਸੋ ਬਹੁਤ ਵਾਰ ਜਦੋਂ ਅਸੀਂ ਅਜੋਕੇ ਦੌਰ 'ਚ ਦੇਖਦੇ ਹਾਂ, ਬੇਸ਼ੱਕ ਯੂਨਾਈਟਿਡ ਨੇਸ਼ਨਸ ਹੋਂਦ 'ਚ ਆਏ 65-70 ਸਾਲ ਹੋ ਗਏ ਨੇ, ਇਕੁਅਲ ਰਾਈਟਸ ਦੀ ਗੱਲ ਵੀ ਹੁੰਦੀ ਹੈ, ਦੁਨੀਆ ਦੇ ਵਿੱਚ ਵਾਚ ਡੌਗਸ ਨੇ, ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਨੇ, ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਜਿਹੜੀਆਂ ਨੇ ਮਦਦ ਦੇ ਲਈ, International Red Cross, Doctors Without Borders, ਹੋਰ ਬਹੁਤ ਕੁਝ ਹੈ।
ਜੀ।
ਪਰ ਅਸੀਂ ਇਹ ਦੇਖਦੇ ਹਾਂ ਕਿ ਇੱਕ ਪਾਸੇ ਤਾਂ ਉਹ ਜਿਹੜਾ ਜ਼ਮਾਨਾ ਜਦੋਂ ਗੁਰੂ ਨਾਨਕ ਸਾਹਿਬ ਨੇ 15ਵੀਂ ਸਦੀ ਦੇ ਵਿੱਚ ਇਹ ਸਾਰਾ ਬਿਆਨ ਕੀਤਾ, 15ਵੀਂ ਔਰ 16ਵੀਂ ਸਦੀ ਦੀ ਬਿਗਨਿੰਗ 'ਚ। ਉਦੋਂ ਤਾਂ ਰਜਵਾੜਾ ਸ਼ਾਹੀ ਸੀ, ਤਾਕਤਵਰ ਰਜੀਮ ਸੀ, ਕੋਈ ਇੱਕ ਤਾਕਤਵਰ ਦੂਜੇ ਨੂੰ ਲੈ ਜਾਂਦਾ ਸੀ ਔਰ ਫੌਜ ਦੇ ਸਿਰ ਦੇ ਉੱਤੇ ਜਿਹੜਾ ਉਹ ਹਮਲੇ ਹੋ ਕੇ ਰਾਜ ਪਲਟੇ ਹੁੰਦੇ ਸੀ। ਪਰ ਅੱਜ ਜਦੋਂ ਕਿ ਮਨੁੱਖ ਨੇ ਜਾਂ ਮਨੁੱਖੀ ਸਮਾਜ ਨੇ ਇੱਕ ਆਈਡੀਅਲ ਸਿਸਟਮ, ਆਦਰਸ਼ ਸਿਸਟਮ ਡੈਮੋਕ੍ਰੇਸੀ ਦੇ ਨਾਂ ਥੱਲੇ ਬਣਾਇਆ, of the people, by the people, for the people, ਔਰ ਜਦੋਂ ਡੈਮੋਕ੍ਰੇਸੀ ਨੇ ਦੇ ਉਸ ਸਿਸਟਮ ਦੇ ਵਿੱਚ ਸੰਵਿਧਾਨ ਲਿਖੇ ਗਏ, ਸੰਵਿਧਾਨ ਦੇ ਵਿੱਚ ਇੱਕ ਪ੍ਰੋਪਰ ਸਿਸਟਮ ਇਵੋਲਵ ਹੋਇਆ ਕਿ ਭਾਈ ਜੇ ਕੋਈ ਗੁਨਾਹ ਕਰਦਾ ਹੈ, ਕੋਈ ਸਟੇਟ ਦੇ ਖਿਲਾਫ ਵੀ ਐਕਟ ਕਰਦਾ ਹੈ, ਉਸ ਦੇ ਲਈ ਅਦਾਲਤਾਂ ਨੇ, ਉਹਦੇ ਲਈ ਲਾਅ ਲਾਗੂ ਕਰਨ ਦੇ ਲਈ ਲਾ ਐਨਫੋਰਸਮੈਂਟ ਏਜੰਸੀਜ਼ ਨੇ, ਫਿਰ ਅਦਾਲਤਾਂ ਨੇ।
ਜੀ।
ਉਹਦੇ 'ਚ ਡਿਬੇਟ ਹੈ ਕਿ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਕਿ ਨਹੀਂ, ਬਹੁਤ ਸਾਰੇ ਮੁਲਕਾਂ 'ਚ ਹੈ।
ਜੀ।
ਸੋ ਇੱਕ ਸਿਸਟਮ ਹੈ, ਪਰ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਈਵਨ ਇਸ ਸਿਸਟਮ ਦੇ ਨਾਂ ਥੱਲੇ ਹੁਣ ਜੋ ਕੁਝ ਦੂਸਰੀਆਂ ਹਕੂਮਤਾਂ ਕਰਦੀਆਂ ਨੇ, ਆ ਫਿਲੀਪੀਨਸ ਦੇ ਵਿੱਚ ਬੇਸ਼ੱਕ ਉੱਥੇ ਵੀ ਕਹਿਣ ਨੂੰ ਲੋਕਤੰਤਰ, ਪ੍ਰੈਜ਼ੀਡੈਂਟ ਬਣਿਆ, ਔਰ ਹੁਣ ਜਦੋਂ G20 meeting ਤੋਂ ਬਾਅਦ ਪ੍ਰੈਜ਼ੀਡੈਂਟ ਓਬਾਮਾ ਨੇ ਫਿਲੀਪੀਨਸ ਦੇ ਪ੍ਰੈਜ਼ੀਡੈਂਟ ਨੂੰ ਮਿਲਣਾ ਸੀ, ਮੁਲਾਕਾਤ ਰੱਖੀ ਹੋਈ ਸੀ, ਔਰ ਉਸ ਨੇ ਜਿਸ ਨੇ ਕਿ ਪਿਛਲੇ ਦਿਨਾਂ 'ਚ 2200 ਤੋਂ ਜ਼ਿਆਦਾ ਜਿਹੜੇ ਬੰਦੇ ਨੇ ਮਾਰ ਦਿੱਤੇ ਨੇ ਡਰੱਗਸ ਖਤਮ ਕਰਨ ਦੇ ਨਾਂ ਥੱਲੇ ਕਿ ਜੀ ਇਹ ਮੈਂ ਮਾਰ ਦਿਆਂਗਾ, ਲੱਖ ਵੀ ਮਾਰਨਾ ਪਿਆ ਮਾਰ ਦਿਆਂਗਾ। ਔਰ ਕਿਉਂਕਿ ਪ੍ਰੈਜ਼ੀਡੈਂਟ ਓਬਾਮਾ ਨੇ ਜ਼ਾਹਰ ਹੈ ਕਿ ਭਾਵੇਂ ਡਰੱਗਸ ਦਾ ਖਾਤਮਾ ਹੋਏ ਜਾਂ drug dealer behind the bars ਹੋਣ, ਇਹ ਸਾਰੀਆਂ ਪਾਵਰਸ ਚਾਹਣਗੀਆਂ ਜਿਹੜੇ ਵੀ ਚਾਹੁੰਦੇ ਨੇ ਕਿ ਭਾਈ ਉਹਨਾਂ ਦੇ ਮੁਲਕਾਂ 'ਚ ਵੀ ਡਰੱਗਸ ਉੱਥੋਂ ਹੀ ਆਉਂਦੀਆਂ ਨੇ, ਬਹੁਤ ਸਾਰੇ ਉਹੀ ਵਾਇਆ ਮੀਡੀਆ ਬਣਦੇ ਨੇ।
ਜੀ।
ਲੇਕਿਨ ਇੱਕ ਡੈਮੋਕ੍ਰੈਟਿਕ ਮੁਲਕ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਪ੍ਰੈਜ਼ੀਡੈਂਟ ਓਬਾਮਾ ਨੇ ਕਹਿਣਾ ਹੀ ਸੀ ਕਿ ਭਾਈ ਲਾਅ ਜਿਹੜਾ ਉਹ ਫੋਲੋ ਹੋਣਾ ਚਾਹੀਦਾ, ਔਰ ਉਸ ਦੇ ਉੱਤੇ ਹੀ ਉਹਨੇ ਫਿਲੀਪੀਨ ਦੇ ਪ੍ਰੈਜ਼ੀਡੈਂਟ ਨੇ ਐਸਾ ਭੱਦਾ ਸ਼ਬਦ ਇਸਤੇਮਾਲ ਕੀਤਾ ਪ੍ਰੈਜ਼ੀਡੈਂਟ ਓਬਾਮਾ ਦੇ ਲਈ, ਜਿਸ ਕਰਕੇ ਉਹਨੇ ਫਾਈਨਲ ਸਟੇਜ ਤੇ ਉਹ ਮੀਟਿੰਗ ਕੈਂਸਲ ਕਰ ਦਿੱਤੀ। ਸੋ ਇੱਕ ਪਾਸੇ ਅੱਜ ਵੀ, ਕਿਉਂਕਿ ਇਹ 2 ਦਿਨ ਪਹਿਲਾਂ ਵਾਕਿਆ ਹੋਇਆ, ਹੁਣ ਅਸੀਂ ਜਦੋਂ ਅੱਜ ਦਾ ਇਹ ਪ੍ਰੋਗਰਾਮ ਮਨੁੱਖੀ ਹੱਕਾਂ ਦੇ ਮਸੀਹਾ ਉਸ ਸਾਡੇ ਖਿੱਤੇ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੀ 21ਵੀਂ ਸ਼ਹੀਦੀ ਯਾਦ ਨੂੰ ਸਮਰਪਿਤ ਕਰ ਰਹੇ, ਤੇ ਇਹ ਗੱਲ ਦੇਖਣ ਵਾਲੀ ਹੈ ਕਿ ਭਾਰਤ ਵਰਗਾ ਦੇਸ਼ ਜਿਹੜਾ ਅੱਜ ਵੀ ਜਿਸ ਦੇ ਹਾਕਮ ਜਿਹੜੇ ਨੇ ਉਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਹਿ ਕੇ ਵੇਚਦੇ ਨੇ, ਔਰ ਬੇਸ਼ੱਕ ਜੋ ਕੁਛ ਅੱਜ ਕਸ਼ਮੀਰ ਦੇ ਵਿੱਚ ਚੱਲ ਰਿਹਾ ਹੈ, ਜੇ ਖਬਰਾਂ ਪਿਛਲੇ ਦਿਨਾਂ ਦੀਆਂ ਹੀ ਦੇਖੀਏ ਕਿ ਕਿਵੇਂ ਜਿਹੜਾ ਇਸ ਵੇਲੇ ਉਹ ਜਿਹੜੀ ਰਫ ਫਿਗਰ ਹੈ 80 ਦੇ ਨੇੜੇ ਤੇੜੇ ਮਾਰੇ ਜਾ ਚੁੱਕੇ ਨੇ, ਹਜ਼ਾਰਾਂ ਫਿਗਰ 10,000 ਤੋਂ ਉੱਪਰ ਹੈ ਜ਼ਖਮੀ ਨੇ, ਸੈਂਕੜਿਆਂ ਦੀਆਂ ਅੱਖਾਂ ਦੀ ਰੌਸ਼ਨੀ ਜਾ ਚੁੱਕੀ ਹੈ। ਔਰ ਬਜਾਏ ਕਿ ਉਸ ਸਿਸਟਮ ਦਾ ਕੋਈ ਗੰਭੀਰ ਹੱਲ ਲੱਭਣ ਦੇ, ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜੀ, ਆਲ ਪਾਰਟੀ ਡੈਲੀਗੇਸ਼ਨ ਜਾਏਗਾ, ਪਹੁੰਚ ਗਏ। ਫਿਰ ਉਹਦੇ ਨਾਲੋਂ ਵੀ ਜਿਹੜੇ ਚਾਰ ਪਾਰਟੀਆਂ ਜਿਹੜੀਆਂ ਦੋਨੋਂ ਪਾਸੇ ਰੱਖਦੀਆਂ, ਉਹਨਾਂ ਦੇ ਵਿੱਚ ਜਿਹੜਾ ਹੈ ਉਹ ਸ਼ਰਦ ਯਾਦਵ ਔਰ ਦੂਸਰੀਆਂ ਪਾਰਟੀਆਂ ਦੇ ਉਹ ਨੁਮਾਇੰਦੇ ਉੱਥੇ ਪਹੁੰਚ ਗਏ। ਗਿਲਾਨੀ, ਮਿਸਟਰ ਜਿਹੜੇ ਸੈਯਦ ਅਲੀ ਸ਼ਾਹ ਗਿਲਾਨੀ ਨੇ ਹੁਰੀਅਤ ਕਾਨਫਰੰਸ ਦੇ, ਉਹਨਾਂ ਨੇ ਉੱਤੋਂ ਬਾਰੀ ਤੋਂ ਦੇਖਿਆ ਥੱਲੇ ਔਰ ਚਾਰ ਚੁਫੇਰੇ ਪੁਲਿਸ ਲੱਗੀ, ਲੋਕ ਵੀ ਪ੍ਰੋਟੈਸਟ, ਉਹਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਔਰ ਇਹ ਮੈਸੇਜ ਦਿੱਤਾ ਉਹਨਾਂ ਨੇ ਕਿ ਭਾਈ ਤੁਸੀਂ ਇਹ ਖਿਲਵਾੜ ਨਾ ਕਰੋ, ਅਸਲੀ ਇਸ਼ੂ ਨੇ ਉਹਨੂੰ ਰਿਜ਼ੋਲਵ ਕਰੋ। ਔਰ ਇਹੀ ਜਿਹੜੀ ਸਾਰੇ ਸਰਵਦਲੀ ਡੈਲੀਗੇਸ਼ਨ ਗਿਆ, ਉਸ ਤੋਂ ਪਹਿਲਾਂ 15 ਅਗਸਤ ਤੋਂ 2 ਦਿਨ ਪਹਿਲਾਂ ਮਤਾ ਪਾਸ ਕੀਤਾ ਕਿ ਜੀ ਨਹੀਂ, ਯੂਨਾਈਟਿਡ ਨੇਸ਼ਨਸ ਦੇ ਆਬਜ਼ਰਵਰ ਨਹੀਂ ਆ ਸਕਦੇ ਕਸ਼ਮੀਰ 'ਚ।
ਜੀ।
ਬਾਰ-ਬਾਰ ਕਹੀ ਜਾਂਦੇ ਨੇ ਜੀ ਏਕਤਾ ਅਖੰਡਤਾ ਨੂੰ ਅਸੀਂ ਬਿਲਕੁਲ ਭੰਗ ਨਹੀਂ। ਫਿਰ ਤੁਸੀਂ ਸੋਲੂਸ਼ਨ ਕਿਹੜਾ ਲੱਭਣਾ ਚਾਹੁੰਦੇ ਹੋ? ਫਿਰ ਤੁਸੀਂ ਇਹ ਕਹੋ ਜੀ ਅਸੀਂ ਤਾਂ ਜ਼ਖਮਾਂ ਤੇ ਮਲ੍ਹਮ ਲਾਉਣ ਆਏ ਹਾਂ। ਹੁਣ ਤੁਸੀਂ ਨਹੀਂ ਜੀ ਨਹੀਂ, ਇਹ ਅਸੀਂ ਪੈਲੇਟ ਗਨਜ਼ ਨਹੀਂ, ਹੁਣ ਅਸੀਂ ਚਿੱਲੀ ਬੰਬ ਇਸਤੇਮਾਲ ਕਰਾਂਗੇ। ਜਿਹੜਾ ਮੂਲ ਮੁੱਦਾ ਹੈ ਉੱਥੇ ਹੀ ਖੜਾ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਉਸ ਸਿਸਟਮ ਦੇ ਵਿੱਚ ਜਿਸ ਹਕੂਮਤ ਰਜੀਮ ਨੇ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕੀਤਾ, 21 ਸਾਲ ਬਾਅਦ ਵੀ ਸਿਚੁਏਸ਼ਨ ਉੱਥੇ ਹੀ ਖੜੀ ਹੈ। ਕਸ਼ਮੀਰ ਦੀ ਗੱਲ ਹੋਏ, Punjab 'ਚ ਅਸੀਂ ਕਿਵੇਂ ਜਸਪ੍ਰੀਤ ਸਿੰਘ ਜੱਸਾ, ਜਿਸ ਨੂੰ ਕਿੰਨਾ ਕਿਸ ਹੱਦ ਤੱਕ ਟੌਰਚਰ ਕੀਤਾ ਹੈ, ਚਾਰ ਨੌਜਵਾਨ ਉਹਨਾਂ ਦੇ ਨਾਲ ਬਰਾਬਰ ਟੌਰਚਰ ਅੱਜ ਵੀ ਜਿਹੜਾ ਉਹ ਵਹੀਕਲ ਬਣਿਆ ਹੋਇਆ, ਕਿਸ ਕਿਸਮ ਦੇ ਜਿਹੜੇ ਵਿਜੀਲਾਂਟੇ ਗਰੁੱਪ ਜਿਨ੍ਹਾਂ ਨੂੰ ਪੁਲਿਸ ਦੀ ਸਰਪ੍ਰਸਤੀ ਹਾਸਲ ਹੈ, ਉਹ ਦਾਦਰੀ 'ਚ ਹੋਏ, ਉਹ ਕਰਨਾਟਕਾ 'ਚ ਹੋਏ, ਉਹ ਹੋਰ ਥਾਵਾਂ ਤੇ ਹੋਏ, ਉਹ ਜ਼ੁਲਮ ਬਰਾਬਰ ਜਾਰੀ ਨੇ। ਸੋ Punjab ਦੇ ਵਿੱਚ ਸਿੱਖ ਕੌਮ ਜਿਹਨੇ 15 ਅਗਸਤ 1947 ਨੂੰ ਭਾਰਤੀ ਸਿਸਟਮ ਨੂੰ ਜੁਆਇਨ ਕੀਤਾ, ਕੋਈ ਚੋਇਸ ਨਹੀਂ ਸੀ, ਅਕਾਲੀ ਲੀਡਰਸ਼ਿਪ ਦੀ ਬਿਲਕੁਲ ਨਾਅਹਿਲੀਅਤ ਦੀ ਬਦੌਲਤ, ਲੇਕਿਨ ਇਹ ਵਾਅਦਿਆਂ ਦੀ ਲਾਈਨ ਜ਼ਰੂਰ ਸੀ ਕਿ ਕੋਈ ਸੰਵਿਧਾਨ ਨਹੀਂ ਬਣੇਗਾ ਜਿਹੜਾ ਸਿੱਖਾਂ ਨੂੰ ਮਨਜ਼ੂਰ ਨਾ ਹੋਏ, ਉੱਤਰ 'ਚ ਇੱਕ ਸੂਬਾ ਦਿੱਤਾ ਜਾਏਗਾ ਜਿੱਥੇ ਆਜ਼ਾਦੀ ਦਾ ਜਿਹੜਾ ਹੈ ਗਲੋ ਆਫ ਫਰੀਡਮ ਸਿੱਖ ਮਾਣ ਸਕਣ। ਸੋ ਅਸੀਂ ਬਹੁਤ ਵਾਰ ਇਹ ਦੁਹਰਾਉਂਦੇ, ਪਰ ਕਿਉਂਕਿ ਹਰ ਗੱਲ ਦੀ ਰੈਲੇਵੈਂਸ ਨੂੰ ਸਾਬਤ ਕਰਨ ਲਈ ਜ਼ਰੂਰੀ ਹੁੰਦਾ ਉਹਦਾ ਪਿਛੋਕੜ ਦੇਣਾ। ਸਿੱਖਾਂ ਨੇ ਭਾਰਤੀ ਸੰਵਿਧਾਨ ਦੇ ਖਰੜੇ ਤੇ ਦਸਤਖਤ ਵੀ ਨਹੀਂ ਕੀਤੇ। ਆਰਟੀਕਲ 25B ਸਿੱਖਾਂ, ਬੌਧੀਆਂ, ਜੈਨੀਆਂ ਨੂੰ ਹਿੰਦੂ ਐਲਾਨਦਾ ਹੈ। ਪੀਸਫੁਲ ਤਰੀਕੇ ਦੇ ਨਾਲ ਅਸੀਂ ਜਿਹੜੀ ਹੈ ਆਪਣੀ ਮੂਵਮੈਂਟ ਸ਼ੁਰੂ ਕੀਤੀ ਪੰਜਾਹਵਿਆਂ ਤੋਂ ਹੀ, ਭਾਵੇਂ ਪੰਜਾਬੀ ਸੂਬੇ ਲਈ ਸੀ, 55 56 ਚ ਕਿਵੇਂ ਗੋਲੀकांड ਵਰਤਾਏ ਗਏ ਔਰ ਉਸ ਦੀ ਸਿਖਰ ਸੀ ਜੂਨ 84 ਦਾ ਘੱਲੂਘਾਰਾ। 2-2.5 ਲੱਖ ਧਰਮਯੁੱਧ ਮੋਰਚੇ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਗ੍ਰਿਫਤਾਰੀਆਂ ਦਿੰਦੇ ਨੇ ਔਰ ਟੈਂਕਾਂ ਤੋਪਾਂ ਦੇ ਨਾਲ ਹਮਲਾ ਹੁੰਦਾ।
ਜੀ।
ਸੋ ਜ਼ਾਹਰ ਹੈ ਔਰ ਇੱਕ ਕਾਮਨ ਇੱਕ ਫਰੇਜ਼ ਦੁਨੀਆ ਭਰ ਦੇ ਵਿੱਚ ਹੁੰਦਾ ਹੈ ਕਿ ਭਾਈ ਬਿੱਲੀ ਜਿਹੜੀ ਹੈ ਉਹ ਕੋਈ ਵਾਇਲੈਂਟ ਨਹੀਂ ਹੈ, ਭਾਵੇਂ ਉਹਨੂੰ ਸ਼ੇਰ ਦੀ ਮਾਸੀ ਕਹੋ, ਪਰ ਜਦੋਂ ਉਹਨੂੰ ਤੁਸੀਂ ਘਰੇਲੂ ਜਾਨਵਰ ਬਣਾ ਲਿਆ, ਉਹ ਕੋਈ ਹਮਲਾ ਨਹੀਂ ਕਰਦੀ ਫਿਰਦੀ। ਲੇਕਿਨ ਜੇ ਤੁਸੀਂ ਦਰਵਾਜ਼ਾ ਬੰਦ ਕਰ ਲੈਂਦੇ ਹੋ, ਬੂਹੇ ਬੰਦ ਨੇ, ਬਾਰੀਆਂ ਬੰਦ ਨੇ, ਰੌਸ਼ਨਦਾਨ ਬੰਦ ਨੇ, ਤੇ ਕਹਿੰਦੇ ਨੇ ਜੇ ਤੁਸੀਂ ਬਿੱਲੀ ਨੂੰ ਕੰਧ ਵੱਲ ਧੱਕ ਦਿਓਗੇ ਤਾਂ ਫਿਰ ਉਹ ਵੀ ਵਾਪਸੀ ਵਾਰ ਕਰਦੇ। ਸੋ Punjab ਦੇ ਵਿੱਚ ਜੋ ਕੁਝ ਪਹਿਲਾਂ ਨਰਕਧਾਰੀ ਜਿਹੜੇ ਆ ਉਹਨਾਂ ਨੇ ਸਾਕਾ ਵਰਤਾਇਆ, 13 ਸਿੰਘ ਸ਼ਹੀਦ ਕੀਤੇ, ਅਦਾਲਤੀ ਸਿਸਟਮ ਸਿੱਖਾਂ ਨੇ ਦੇਖਿਆ, ਉਹਦੇ ਚੋਂ ਜਸਟਿਸ ਨਹੀਂ ਨਿਕਲਿਆ। ਔਰ ਫਿਰ 84 ਤੋਂ ਬਾਅਦ ਜਿਸ ਤਰੀਕੇ ਨਾਲ ਕੱਲਾ ਦਰਬਾਰ ਸਾਹਿਬ ਤੇ ਜਾਂ 37 ਇਤਿਹਾਸਕ ਗੁਰਦੁਆਰਿਆਂ ਤੇ ਹਮਲੇ ਨਾਲ ਗੱਲ ਨਹੀਂ ਮੁੱਕੀ, ਲਗਾਤਾਰਤਾ ਨਾਲ Punjab ਦੇ 12,000 ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਆਪਰੇਸ਼ਨ ਵੁੱਡ ਰੋਜ਼ ਦੇ ਨਾਂ ਥੱਲੇ ਜਿਵੇਂ ਹਜ਼ਾਰਾਂ ਨੌਜਵਾਨ ਗਾਇਬ ਕਰ ਦਿੱਤੇ ਗਏ। ਔਰ ਜਸਵੰਤ ਸਿੰਘ ਖਾਲੜਾ ਦਾ ਗੁਨਾਹ ਇਹ ਸੀ, ਹਾਲਾਂਕਿ ਜਸਵੰਤ ਸਿੰਘ ਖਾਲੜਾ ਕੋਈ ਹਥਿਆਰਬੰਦ ਸੰਘਰਸ਼ ਦਾ ਹਿੱਸਾ ਨਹੀਂ ਸਨ, ਉਹ ਤਾਂ ਈਵਨ ਅਕਾਲੀ ਦਲ ਦੇ ਜਿਹੜਾ ਮਨੁੱਖੀ ਅਧਿਕਾਰ ਵਿੰਗ ਹੈ ਉਸ ਦੇ ਅਹੁਦੇਦਾਰ ਸਨ, ਜਸਪਾਲ ਸਿੰਘ ਢਿੱਲੋਂ ਔਰ ਜਸਵੰਤ ਸਿੰਘ ਖਾਲੜਾ, ਇੱਕ ਪ੍ਰੈਜ਼ੀਡੈਂਟ ਇੱਕ ਸੈਕਟਰੀ।
ਜੀ।
ਲੇਕਿਨ ਜੋ ਕੁਛ ਫਿਰ 84 ਤੋਂ ਬਾਅਦ 92, 94, 95 ਤੱਕ ਹੀ ਲਗਾਤਾਰਤਾ ਨਾਲ, ਕਿਉਂਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਨੇ ਉਹ ਸਿਲਸਿਲਾ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦਾ ਔਰ ਗਾਇਬ ਕਰਨ ਦਾ ਸੀ, ਉਸ ਦੇ ਉੱਤੇ ਆਲਰੇਡੀ ਉਸ ਤੇ ਆਲਮੋਸਟ ਜਿਹੜਾ ਉਹ ਫੁੱਲ ਸਟਾਪ ਲਾ ਦਿੱਤਾ ਹੈ। ਸੋ ਇਉਂ ਕਹੋ ਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਨੇ ਹੋਰ ਨੌਜਵਾਨੀ ਦਾ ਘਾਣ ਰੋਕਿਆ। ਲੇਕਿਨ ਇੱਥੋਂ ਤੱਕ ਪਹੁੰਚਣ ਲਈ ਉਹਨਾਂ ਨੇ ਆਪਣੇ ਲੈਵਲ ਦੇ ਉੱਤੇ ਮਨੁੱਖੀ ਅਧਿਕਾਰ ਸੰਸਥਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿੰਗ ਸੀ ਉਹ ਬਣਾਈ। ਔਰ ਜਿਵੇਂ ਉਹਨਾਂ ਨੇ ਖੁਦ, ਔਰ ਮੇਰੇ ਲਈ ਇਹ ਇੱਕ ਫਖਰ ਵਾਲੀ ਗੱਲ ਵੀ ਹੈ, ਦੁੱਖ ਵੀ ਹੈ, ਲਾਸਟ ਟਾਈਮ ਜਦੋਂ ਕਿ ਉਹ ਉਹਨਾਂ ਦੀ 6 ਸਤੰਬਰ 1995 ਨੂੰ ਸ਼ਹਾਦਤ ਹੁੰਦੀ ਹੈ, ਕੁਝ ਮਹੀਨੇ ਪਹਿਲਾਂ ਉਹ ਕੈਨੇਡਾ ਆਏ ਸਨ, ਡਿਕਸੀ ਗੁਰੂ ਘਰ ਟੋਰਾਂਟੋ ਦੀ ਸਟੇਜ ਅਣਖੀਲਾ Punjab TV ਪ੍ਰੋਗਰਾਮ ਦਾ ਸਾਲਾਨਾ ਸਮਾਗਮ ਸੀ ਔਰ ਮੈਨੂੰ ਉਹਨਾਂ ਦੇ ਨਾਲ ਸਟੇਜ ਵੀ ਸ਼ੇਅਰ ਕਰਨ ਦਾ ਮੌਕਾ ਮਿਲਿਆ। ਉਹਨਾਂ ਦੀ ਜਿਹੜੀ ਹੈ ਨਿੱਘੀ ਗਲਵੱਕੜੀ ਉਹ ਵੀ ਮੈਨੂੰ ਯਾਦ ਹੈ, ਜਦੋਂ ਕਿ ਅਸੀਂ ਬੋਲ ਕੇ ਫਿਰ ਥੱਲੇ ਆਏ ਔਰ ਉਹਨਾਂ ਦੀ ਉਹ ਸਪੀਚ ਜਿਹੜੀ ਜਸਵੰਤ ਸਿੰਘ ਖਾਲੜਾ ਉਹਨਾਂ ਨੇ ਇਸ ਮੌਕੇ ਤੇ ਕੀਤੀ, ਅੱਜ ਵੀ ਜਗਤ ਪ੍ਰਸਿੱਧ ਹੈ।
ਜੀ।
ਔਰ ਕਿਵੇਂ ਉਹਨਾਂ ਨੇ ਉਸ ਤੇ ਵੀ ਬਿਆਨ ਕੀਤਾ, ਬਾਅਦ ਦੇ ਵਿੱਚ ਵੀ ਇਹ ਗੱਲ ਸਾਹਮਣੇ ਹੈ ਕਿ ਕਿਵੇਂ ਉਹਨਾਂ ਨੇ ਤਿੰਨ ਸ਼ਮਸ਼ਾਨ ਘਾਟਾਂ ਅੰਮ੍ਰਿਤਸਰ ਜ਼ਿਲ੍ਹੇ ਦੇ, ਦੁਰਗਿਆਣਾ ਮੰਦਰ ਔਰ ਦੂਸਰੇ ਵਾਲੇ, ਉਹਨਾਂ ਤੇ ਆਧਾਰਿਤ ਉਹਨਾਂ ਨੇ ਜਿਹੜਾ ਡਾਟਾ ਕਲੈਕਟ ਕੀਤਾ, ਲੱਕੜਾਂ ਕੌਣ, ਕਿਉਂਕਿ ਮਿਊਨਿਸਪਲ ਕਮੇਟੀ ਪ੍ਰੋਵਾਈਡ ਕਰਦੀ ਹੈ, ਲਾਸ਼ਾਂ ਕੌਣ ਲੈ ਕੇ ਆਇਆ, ਕੀ ਹੋਇਆ, ਇਸ ਨੂੰ ਅਸੀਂ ਕਈ ਵਾਰ ਦੁਹਰਾਇਆ। ਸੋ ਕੁੱਲ ਮਿਲਾ ਕੇ ਉਸ ਹਵਾਲੇ ਨਾਲ ਉਹਨਾਂ ਨੇ ਇਹ ਵੇਰਵੇ ਇਕੱਠੇ ਕਰਕੇ ਸਾਬਤ ਕੀਤਾ ਕਿ ਲਗਭਗ 25,000 ਦੇ ਕਰੀਬ, ਉਸ ਵੇਲੇ Punjab ਦੇ 13 ਜ਼ਿਲ੍ਹੇ ਸਨ, ਕਿ ਨੌਜਵਾਨਾਂ ਨੂੰ ਅਣਪਛਾਤੀਆਂ ਲਾਸ਼ਾਂ ਬਣਾ ਦਿੱਤਾ ਗਿਆ। ਔਰ ਉਹਨਾਂ ਦੀ ਬੇਟੀ ਨੇ ਸਟਾਕਟਨ ਗੁਰਦੁਆਰਾ ਸਾਹਿਬ 'ਚ ਐਡਰੈਸ ਕਰਦਿਆਂ ਕਿਹਾ ਸੀ 2 ਸਾਲ ਪਹਿਲਾਂ, ਉਹਨਾਂ ਨੇ ਕਿਹਾ ਸੀ ਕਿ ਮੇਰੇ ਪਿਤਾ ਜੀ ਨੇ ਆਪਣੀ ਸ਼ਹਾਦਤ ਦੇ ਕੇ ਅਣਪਛਾਤੀਆਂ ਲਾਸ਼ਾਂ ਨੂੰ ਪਛਾਣ ਦਿੱਤੀ।
ਜੀ।
ਔਰ ਉਹ ਜਦੋਂ ਇਸ ਕੰਮ ਦੇ ਵਿੱਚ ਆਏ, ਉਹਨਾਂ ਨੇ ਬੜੇ ਸਲੀਕੇ ਦੇ ਨਾਲ ਇਹ ਸਾਰੇ ਨੂੰ ਜਦੋਂ ਤੱਕ ਸਾਰੀ ਗੱਲ ਕੱਢ ਨਹੀਂ ਲਈ, ਬਾਹਰ ਆਏ, ਉਹਨਾਂ ਨੇ ਉਹ ਸਾਰੇ ਵੇਰਵੇ ਬਾਹਰਲੇ ਮੈਂਬਰਸ ਪਾਰਲੀਮੈਂਟ ਤੱਕ ਵੀ ਰੱਖੇ, ਸਿੱਖ ਕੌਮ ਤੱਕ ਵੀ ਰੱਖੇ। ਔਰ ਉਦੋਂ ਉਹਨਾਂ ਨੇ ਕਿਹਾ ਕਿ ਮੈਨੂੰ ਅਜੀਤ ਸਿੰਘ ਸੰਧੂ, ਜਿਹੜਾ ਤਰਨਤਾਰਨ ਦਾ ਐਸਐਸਪੀ ਸੀ, ਉਹ ਕਹਿੰਦਾ ਕਿ ਵੀ ਤੂੰ 25,000 ਅਣਪਛਾਤੀਆਂ ਲਾਸ਼ਾਂ ਦੀ ਗੱਲ ਕਰਦੇ, ਜੇ 25,000 ਇੱਕ ਹੋ ਗਏ ਤਾਂ ਕੋਈ ਫਰਕ ਨਹੀਂ ਪਏਗਾ। ਔਰ ਉਹਨਾਂ ਨੇ ਕਿਹਾ ਜੀ ਕਿ ਵੀ ਮੈਂ, ਔਰ ਉਹਨਾਂ ਦੀ ਸਪੀਚ ਜਿਹੜੀ ਸ਼ਹਾਦਤ ਦਾ ਇੱਕ ਕਨਸੈਪਟ ਹੈ ਔਰ ਕਿਵੇਂ ਉਹ ਆਪਣੇ ਉਸ ਵਕਤ ਲਈ ਆਪਣੇ ਆਪ ਨੂੰ ਤਿਆਰ ਕਰ ਰਹੇ ਸੀ। ਸੋ ਉਹ ਬਿਲਕੁਲ ਜਿਸ ਤਰੀਕੇ ਨਾਲ ਉਹਨਾਂ ਨੇ ਉਸ ਗੱਲ ਨੂੰ ਅਦਾਲਤੀ ਲੜਾਈ ਰਾਹੀਂ ਵੀ ਲੜਨਾ ਚਾਹਿਆ। ਜਦੋਂ ਉਹਨਾਂ ਦੇ ਕੋਲ ਵੇਰਵੇ ਆਏ, Punjab ਹਰਿਆਣਾ ਹਾਈ ਕੋਰਟ 'ਚ ਉਹਨਾਂ ਨੇ ਇਸ ਦੇ ਉੱਤੇ ਪਟੀਸ਼ਨ ਦਾਇਰ ਕੀਤੀ ਔਰ ਡਿਸਮਿਸ ਕਰ ਦਿੱਤੀ ਗਈ, ਇਹ ਕਹਿ ਕੇ ਜੀ ਕਿ ਜਿਹੜੇ ਮਰਨ ਵਾਲੇ ਨੇ ਉਹਨਾਂ ਨਾਲ ਤਾਂ ਤੁਹਾਡੀ ਕੋਈ ਰਿਸ਼ਤੇਦਾਰੀ ਨਹੀਂ ਹੈ।
ਜੀ।
ਔਰ ਗੱਲ ਜਦੋਂ ਉਹਨਾਂ ਨੂੰ ਹੁਣ ਅਸੀਂ ਦੇਖਦੇ ਹਾਂ ਕਿ 31 ਅਗਸਤ 1995 ਨੂੰ ਸ਼ਹੀਦ ਭਾਈ ਦਿਲਾਵਰ ਸਿੰਘ ਉਸ ਜ਼ਾਲਮ ਸੂਬੇਦਾਰ ਬੇਅੰਤੇ ਨੂੰ, ਕਿਉਂਕਿ ਬੇਅੰਤੇ ਕੇਪੀ ਗਿੱਲ ਦੀ ਜੋੜੀ ਨੇ ਲਗਭਗ 50,000 ਦੇ ਕਰੀਬ ਜਿਹੜੇ ਨੌਜਵਾਨ ਨੇ ਉਸ 2-2.5 ਸਾਲ ਦੇ ਪੀਰੀਅਡ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ, ਉਹਨਾਂ ਨੂੰ ਸਜ਼ਾ ਯਾਫਤਾ ਕਰਦੇ ਨੇ। ਬੇਸ਼ੱਕ ਬੇਅੰਤਾ ਮਾਰਿਆ ਗਿਆ, ਹਰਚਰਨ ਸਿੰਘ ਬਰਾੜ ਜਿਹੜਾ ਉਹ ਮੁੱਖ ਮੰਤਰੀ ਬਣਦਾ ਤੇ 6 ਸਤੰਬਰ 1995 ਨੂੰ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਉਹਨਾਂ ਦੇ ਘਰ ਕਬੀਰ ਪਾਰਕ ਦੇ ਜਿੱਥੇ ਘਰ ਦੇ ਬਾਹਰ ਉਹ ਕਾਰ ਧੋ ਰਹੇ ਸਨ, ਉਹਨਾਂ ਨੂੰ ਜਿਹੜੀ ਹੈ ਉਹ ਪੁਲਿਸ ਪਾਰਟੀ ਚੁੱਕ ਕੇ ਲੈ ਗਈ। ਔਰ ਜਿਹੜੀਆਂ ਬਾਅਦ ਚ ਜਿਹੜੇ ਕੁਝ ਤੱਥ ਅੱਡ ਅੱਡ ਗਵਾਹਾਂ ਰਾਹੀਂ ਸਾਹਮਣੇ ਆਏ ਕਿ ਲਗਭਗ 2 ਮਹੀਨੇ ਉਹਨਾਂ ਨੂੰ ਕਸਟਡੀ ਦੇ ਵਿੱਚ ਰੱਖ ਕੇ ਟੌਰਚਰ ਕੀਤਾ ਗਿਆ। ਕੇਪੀ ਗਿੱਲ ਜਿਹੜਾ ਪ੍ਰਾਈਮ ਉਸ ਵੇਲੇ, ਕਿਉਂਕਿ ਬੇਅੰਤਾ ਤਾਂ ਮਾਰਿਆ ਗਿਆ, ਬਰਾੜ ਅਜੇ ਟੇਕ ਓਵਰ ਕਰ ਰਿਹਾ ਸੀ, ਔਰ ਕੇਪੀ ਗਿੱਲ ਨੇ ਉਹਨੂੰ ਜਿਹੜਾ ਇਸ ਗੱਲ ਦਾ ਲਈ ਉਹ ਸਜ਼ਾ ਯਾਫਤਾ ਕਰਨਾ ਚਾਹੁੰਦਾ ਸੀ ਕਿ ਉਸ ਦਾ ਜਿਹੜਾ ਕਾਲਾ ਰਿਕਾਰਡ ਹੈ ਉਹ ਇਤਿਹਾਸ ਦੇ ਵਿੱਚ ਦੁਨੀਆ ਦੇ ਸਾਹਮਣੇ ਆਇਆ। ਉਹ ਉਹਨਾਂ ਨੂੰ ਟੌਰਚਰ 'ਚ ਇਹੀ ਕਹਿੰਦਾ ਰਿਹਾ ਕਿ ਇਸ ਕੰਮ ਨੂੰ ਛੱਡ ਦਿਓ। ਉਹਨਾਂ ਨੇ ਕਿਹਾ ਕਿ ਭਾਈ ਤੂੰ ਜੋ ਕਰਨਾ ਹੈ ਆਪਣੀ ਮਨ ਆਈ ਕਰ ਲੈ, ਅਸੀਂ ਸੱਚ ਦੇ ਰਸਤੇ ਦੇ ਪੰਧੀ ਹਾਂ, ਗੁਰੂ ਨਾਨਕ ਦੇ ਸਿੱਖ ਹਾਂ ਔਰ ਅਸੀਂ ਸੱਚ ਨੂੰ ਬਾਹਰ ਲਿਆਣਾ।
ਜੀ।
ਔਰ ਉਸ ਦੌਰ ਦੇ ਵਿੱਚ ਹੀ ਟੌਰਚਰ ਕਰ ਕਰਕੇ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦੀ ਸਿੰਘਣੀ ਬੀਬੀ ਪਰਮਜੀਤ ਕੌਰ ਖਾਲੜਾ ਨੇ 11 ਸਤੰਬਰ 1995 ਨੂੰ ਭਾਰਤੀ ਸੁਪਰੀਮ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਫਾਈਲ ਕੀਤੀ ਔਰ ਅੱਜ 21 ਸਾਲ ਬੀਤ ਚੁੱਕੇ ਨੇ। ਨਿੱਕੀਆਂ ਮੋਟੀਆਂ ਸਜ਼ਾਵਾਂ ਜਿਹੜੇ ਲੋਅਰ ਲੈਵਲ ਦੇ ਉਹਨਾਂ ਨੂੰ ਹੋਈਆਂ ਨੇ, ਲੇਕਿਨ ਜਿਹੜਾ ਮੁੱਖ ਦੋਸ਼ੀ ਹੈ ਕੇਪੀ ਗਿੱਲ, ਜਿਹਦੇ ਹੁਕਮਾਂ ਥੱਲੇ ਜਿਹੜਾ ਜਸਵੰਤ ਸਿੰਘ ਖਾਲੜਾ ਸ਼ਹੀਦ ਕੀਤੇ ਗਏ, ਉਹ ਅੱਜ ਵੀ ਆਫ ਦਾ ਹੁੱਕ ਹੈ। ਔਰ ਅਸੀਂ ਸਮਝਦੇ ਹਾਂ ਕਿ ਜਿੱਥੇ ਜਸਵੰਤ ਸਿੰਘ ਖਾਲੜਾ ਇੱਕ ਬਹਾਦਰ ਯੋਧੇ ਨੇ ਮਨੁੱਖੀ ਹੱਕਾਂ ਲਈ।
ਜੀ।
ਔਰ ਮੈਂ ਬੇਇਨਸਾਫੀ ਕਰਾਂਗਾ ਜੇ ਬੀਬੀ ਪਰਮਜੀਤ ਕੌਰ ਖਾਲੜਾ, ਉਹਨਾਂ ਦੀ ਸਿੰਘਣੀ ਨੇ, ਜਿੱਥੇ ਉਹਨਾਂ ਦੇ ਪਤੀ ਨੇ ਕੰਮ ਛੱਡਿਆ, ਉਹਨੂੰ ਅੱਗੇ ਤੋਰਿਆ, ਬੱਚੇ ਛੋਟੇ ਸਨ, ਉਹਨਾਂ ਨੇ ਬੱਚਿਆਂ ਨੂੰ ਵੀ ਪਾਲਿਆ, ਉਹਨਾਂ ਦੀ ਬੇਟੀ ਵੀ, ਉਹਨਾਂ ਨੇ ਮਾਸਟਰਜ਼ ਇੱਥੋਂ ਫਰੈਜ਼ਨੋ ਤੋਂ ਕੀਤੀ ਹੈ, ਬੇਟਾ ਕੈਨੇਡਾ 'ਚ ਹੈ, ਔਰ ਕਿਵੇਂ ਉਹਨਾਂ ਨੇ ਮਾਂ ਦੇ ਨਾਤੇ ਵੀ ਫਰਜ਼ ਨਿਭਾਏ, ਸਮਾਜ ਦੇ ਸਾਹਮਣੇ ਵੀ ਆਪਣਾ ਬਹਾਦਰ ਚਿਹਰਾ ਔਰ ਮਨੁੱਖੀ ਹੱਕਾਂ ਦੇ ਪਿੜ ਦੇ ਵਿੱਚ। ਔਰ ਅੱਜ ਜਦੋਂ ਅਸੀਂ ਇਹ ਗੱਲਬਾਤ ਕਰ ਰਹੇ, ਉੱਥੇ 6 ਸਤੰਬਰ ਹੋ ਚੁੱਕਾ ਹੈ ਔਰ ਕਬੀਰ ਪਾਰਕ ਦੇ ਵੱਡੇ ਹਾਲ ਦੇ ਵਿੱਚ ਸਮਾਗਮ, ਉਹਨਾਂ ਦੀ ਯਾਦ ਅਖੰਡ ਪਾਠ ਸਾਹਿਬ ਦੇ ਭੋਗ ਔਰ ਦੂਜੇ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਜਿਵੇਂ ਹੈ ਉਹਨਾਂ ਦੀ ਸੰਸਥਾ, ਔਰ ਉਹਨਾਂ ਨੇ ਕਿਹਾ ਵੀ ਅਸੀਂ ਆਪਣਾ ਰਿਜ਼ੋਲਵ ਜਾਰੀ ਰੱਖਾਂਗੇ ਕਿ ਉਹਨਾਂ ਨੇ TV84 ਤੇ ਵੀ ਸਮੇਂ-ਸਮੇਂ ਇੰਟਰਵਿਊ ਦਿੱਤੇ ਨੇ ਔਰ ਅੱਜ ਜਿਹੜਾ TV84 news programme ਹੁੰਦਾ ਹੈ, ਉਹਦੇ 'ਚ ਡਾਕਟਰ ਇਕਤਦਾਰ ਕਰਾਮਤ ਚੀਮਾ, ਉਹਨਾਂ ਦੇ ਨਾਲ ਗੱਲਬਾਤ, ਜਿੱਥੇ ਹਿਊਮਨ ਰਾਈਟਸ ਦੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਐਟਰੀਬਿਊਟਿਡ ਇਸ ਦੇ ਦਿਨ ਦੇ ਮੁੱਦੇ ਤੇ ਹੋਏਗੀ।
ਜੀ।
ਅੱਜ ਭਾਰਤੀ ਏਜੰਸੀਆਂ ਕਿਵੇਂ ਕਸ਼ਮੀਰ ਦੇ ਵਿੱਚ ਔਰ ਦੂਸਰੇ ਹਿੱਸਿਆਂ ਦੇ ਵਿੱਚ ਮਨੁੱਖੀ ਹੱਕਾਂ ਦਾ ਘਾਣ ਕਰ ਰਹੀਆਂ ਨੇ, ਇਸ ਦੇ ਉੱਤੇ ਵੀ ਵਿਚਾਰ ਚਰਚਾ ਹੋਏਗੀ। ਸੋ ਅਸੀਂ ਇਸ ਬਹਾਦਰ ਯੋਧੇ, ਔਰ ਅਸੀਂ ਸਮਝਦੇ ਹਾਂ ਕਿ ਹਰ ਇੱਕ ਨੇ ਜਿਸ ਫੀਲਡ ਨੂੰ ਚੁਣਿਆ, ਉਸ ਦਾ ਮਕਸਦ ਸਿੱਖ ਦੇ ਨਾਤੇ ਗੁਰੂ ਨੂੰ ਰਿਝਾਣਾ। ਮੈਂ ਅਕਸਰ ਇਹ ਕਹਿੰਦਾ ਕਿ ਭਾਈ ਉਸ ਅਨੰਦਪੁਰੀ ਦੇ ਵਿੱਚ ਇੱਕ ਪਾਸੇ ਭਾਈ ਨੰਦ ਲਾਲ ਨੇ, ਉਹ ਕਲਮ ਚਲਾ ਰਹੇ ਨੇ, ਇੱਕ ਪਾਸੇ ਭਾਈ ਕਨ੍ਹਈਆ ਜੀ ਨੇ, ਉਹ ਪਾਣੀ ਦੀ ਮਸ਼ਕ ਦੇ ਨਾਲ ਦੁਸ਼ਮਣ ਤੇ ਸੱਜਣ ਸਭ ਦੀ ਸੇਵਾ ਕਰ ਰਹੇ ਨੇ, ਔਰ ਭਾਈ ਬਚਿੱਤਰ ਸਿੰਘ ਉਸ ਨਾਗਣੀ ਬਰਛੇ ਦੇ ਨਾਲ ਮਸਤ ਹਾਥੀਆਂ ਦਾ ਮੂੰਹ ਮੋੜ ਰਹੇ ਨੇ, ਪਰ ਸਾਰੇ ਹੀ ਆਪਣੇ ਪਿਤਾ ਨੂੰ ਉਸ ਪਿਤਾ ਦੀ ਨਗਰੀ ਦੇ ਵਿੱਚ ਰਿਝਾ ਰਹੇ ਨੇ, ਉਸ ਇਸ਼ਕ ਦੀ ਖੇਡ ਦੇ ਜਿਹੜੇ ਨੇ ਉਹ ਮੁਸਾਫਰ ਨੇ।
ਜੀ।
ਔਰ ਅਸੀਂ ਸਮਝਦੇ ਹਾਂ ਕਿ ਸਰ ਜਸਵੰਤ ਸਿੰਘ ਖਾਲੜਾ ਨੇ ਬਹੁਤ ਵੱਡਾ ਕੰਮ ਕੀਤਾ ਔਰ ਬਿਨਾਂ ਕਨਸੀਕੁਐਂਸਸ ਦੀ ਪਰਵਾਹ ਕੀਤੇ ਹੈ, ਗ੍ਰਸਤੀ ਹੁੰਦੇ ਹੈ, ਬੱਚਿਆਂ ਦੀ ਜ਼ਿੰਮੇਵਾਰੀ ਹੁੰਦੇ ਹੈ, ਔਰ ਉੱਥੇ ਬਹੁਤ ਸਾਰਿਆਂ ਦੇ ਕੋਲ ਇੱਕ ਤਾਂ ਉਹ ਨੇ ਜਿਹੜੇ ਬਦੋ ਬਦੀ ਉਸ ਤਸ਼ੱਦਦ ਦਾ ਹਿੱਸਾ ਬਣੇ ਜਾਂ ਮੂਵਮੈਂਟ ਦੇ ਵਿੱਚ ਘੜੀਸੇ ਗਏ, ਜੇ ਮੈਂ ਸ਼ਬਦ ਕਹਾਂ। ਇੱਕ ਉਹ ਨੇ ਜਿਨ੍ਹਾਂ ਨੇ ਚੁਣਿਆ, ਉਹਨਾਂ ਨੂੰ ਕਨਸੀਕੁਐਂਸਸ ਦਾ ਪਤਾ ਸੀ ਕਿ ਕੀ ਵਾਪਰਨਾ, ਲੇਕਿਨ ਇਹਦੇ ਬਾਵਜੂਦ ਉਹਨਾਂ ਨੇ ਦਲੇਰੀ ਦੇ ਨਾਲ ਉਸ ਰਸਤੇ ਨੂੰ ਚੁਣਿਆ। ਸੋ ਅਸੀਂ ਇਹ ਅੱਜ ਦਾ ਪ੍ਰੋਗਰਾਮ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਯਾਦ ਨੂੰ ਸਮਰਪਿਤ
ਸਮਰਪਿਤ ਕਰਦੇ ਹਾਂ ਜੀ। ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।